ਲਓ ਵੀ ਮਿੱਤਰ ਪਿਆਰਿਓ, ਅੱਜ ਹੈਗੀ 15 ਜਨਵਰੀ, ਮੇਲਾ ਮਾਘੀ ਦੇ ਸੰਬੰਧ ਚ ਨਗਰ ਕੀਰਤਨ ਨਿਕਲ ਰਿਹਾ ਤੇ ਨਗਰ ਕੀਰਤਨ ਦੇ ਦਰਸ਼ਨ ਕਰੋ ਜੀ। ਆ ਭੁਜੰਗੀ ਸਿੰਘ ਗੱਤਕੇਬਾਜ਼ੀ ਦੇ ਜੌਹਰ ਵਿਖਾ ਰਹੇ ਨੇ। ਆ ਫੌਜੀ ਬੈਂਡ ਹੈ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਬਾਬਾ ਜੀ ਬਾਜ, ਬਾਬਾ ਜੀ ਕਿੱਥੋਂ ਤੁਸੀਂ?
ਫਤਿਹਗੜ੍ਹ ਸਾਹਿਬ ਜੀ।
ਕੀ ਨਾਮ ਹੈ ਜੀ? ਸਾਹਿਬ ਤੋਂ। ਕੀ ਨਾਂ ਜੀ?
ਗੁਰਸੇਵਕ ਸਿੰਘ।
ਇਹ ਜਥਾ ਤੁਹਾਡਾ ਜਾਂ?
ਨਹੀਂ, ਆਜ਼ਾਦ ਸਿੰਘ।
ਆਜ਼ਾਦ ਸਿੰਘ। ਇਹ ਬਾਜ ਹੈ ਜੀ?
ਹਾਂਜੀ।
ਕਿਹੜੀ ਕਿਸਮ ਦਾ ਇਹ?
Black kite.
ਹਾਂਜੀ?
Black kite.
Black kite. Black kite. ਇਹ ਪਾਲਤੂ ਹੈ ਜੀ?
ਹਾਂਜੀ, ਨਹੀਂ, ਪਾਲਤੂ ਤਾਂ ਨਹੀਂ, ਪਾਲਤੂ ਬਣਾਉਣਾ ਪੈਂਦਾ।
ਹੱਥ ਲਾਇਆ ਕੁਛ ਨਹੀਂ ਕਰਦਾ ਜੀ?
ਨਹੀਂ, ਉਹ ਫਿਰ ਉਹ ਕਰਦਾ ਥੋੜ੍ਹਾ।
ਅੱਛਾ, ਅੱਛਾ। ਇਹ ਜੋੜਾ ਵਾ ਜੀ?
ਨਹੀਂ, ਜੋੜਾ ਵੈਸੇ ਲਾ ਲਓ ਵੀ। ਅੱਛਾ, ਜੋੜਾ ਹੀ ਬਣ ਗਿਆ।
ਵੱਖਰਾ।
ਉਹ ਅਲੱਗ ਨਸਲ।
ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਹੈਗੀ 3 ਸਾਲ ਪਲੱਸ ਹੈ।
ਲਓ ਜੀ, ਮੇਰੇ ਇਹਨੇ ਦੰਦੀ ਵੱਢਤੀ ਸੀਗੀ। ਵਾਹਿਗੁਰੂ, ਵਾਹਿਗੁਰੂ। ਬਾਬਾ ਜੀ, ਕੀ ਨਾਂ ਤੁਹਾਡਾ?
ਸ਼ਸਤਰਧਾਰੀ ਕਵੀ ਰਜਿੰਦਰ ਸਿੰਘ, ਸ਼੍ਰੀ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ। ਦੇਖੋ ਜੀ, ਬਾਜ ਸਜਿਆ ਹੋਇਆ ਪੂਰਾ, ਖੰਡਾ ਵੀ ਪਾਇਆ। ਵਾਹਿਗੁਰੂ, ਸਤਿਨਾਮ। ਵਾਹਿਗੁਰੂ, ਵਾਹਿਗੁਰੂ।
ਓ ਭਾਜੀ, ਪਾਸੇ ਹੋ ਜਾਓ ਯਾਰ।
ਵਾਹਿਗੁਰੂ, ਵਾਹਿਗੁਰੂ।
ਮਹਾਨ ਕੁਰਬਾਨੀਆਂ, ਮਹਾਨ ਲਾਸਾਨੀ ਸ਼ਹਾਦਤਾਂ ਜਿਹੜੀਆਂ ਉਹਨਾਂ ਨੇ
ਓ ਬਈ, ਅਸੀਂ ਵੀ ਅੱਜ ਲਾਈਵ ਕਰ ਰਹੇ ਹਾਂ।
ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼ਹੀਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ
ਵਾਹਿਗੁਰੂ। ਸਾਡੇ ਸੀਨੀਅਰ ਪੱਤਰਕਾਰ ਰਣਜੀਤ ਸਿੰਘ ਢਿੱਲੋਂ ਜੀ ਸ਼ਾਮਲ ਨੇ ਜੀ। ਤੇ ਮੈਨੇਜਰ ਸਾਹਿਬ, ਹੈ ਨੀ? ਲਓ ਜੀ, ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਨਗਰ ਕੀਰਤਨ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਜਾਣਾ ਬਾਬਾ ਜੀ?
ਅੱਜ ਸ਼ਹੀਦਾਂ ਦੇ ਪਾਵਨ ਸਥਾਨ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਜੀ ਤੋਂ ਇਸ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ, ਜੋ ਸ਼ਹਿਰ ਦੇ ਵਿੱਚ ਦੀ ਹੁੰਦਾ ਹੋਇਆ ਗੁਰਦੁਆਰਾ ਟਿੱਬੀ ਸਾਹਿਬ, ਦਾਤਨਸਰ ਸਾਹਿਬ ਤੋਂ ਹੋ ਕੇ ਵਾਪਸੀ ਜਿਹੜੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਹੋਵੇਗੀ ਜੀ।
ਵਾਹਿਗੁਰੂ। ਲਓ ਜੀ, ਪੰਜ ਪਿਆਰਿਆਂ ਦੀ ਅਗਵਾਈ 'ਚ ਨਗਰ ਕੀਰਤਨ ਜਿਹੜਾ ਆ ਰਿਹਾ।